ਉਹ ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ, ਕਦੇ ਸਰਸਾ ਨੇ।
ਵਾਹ, ਵਾਹ।
ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ, ਤੇ ਫਿਰ ਸਰਹੰਦ ਦੀਆਂ ਨੀਹਾਂ ਨੇ। ਬੜਾ ਰੋਕਿਆ ਪਰ ਅਸੀਂ ਰੁਕੇ ਨਹੀਂ, ਇਤਿਹਾਸ 'ਚ ਸਾਡੀਆਂ ਨੀਹਾਂ ਨੇ।
ਵਾਹ।
ਓਏ ਜਿਨ੍ਹਾਂ ਮਾਣੇ ਸੱਥਰ ਯਾਰੜੇ ਦੇ, ਅੱਖ ਖੇੜਿਆਂ ਵੱਲ ਉਹ ਕਰਦੇ ਨਹੀਂ, ਜੋ ਪੁੱਤ ਨੇ ਗੁਰੂ ਉਹ ਕਦੇ
ਗੋਬਿੰਦ ਸਿੰਘ ਦੇ, ਮੌਤ ਤੋਂ ਡਰਦੇ ਨਹੀਂ, ਉਹ ਕਦੇ ਮੌਤ ਤੋਂ ਡਰਦੇ ਨਹੀਂ। ਬਰਾੜ ਸਾਹਿਬ, ਇੱਕ ਦਾ ਸ਼ੇਰ ਬਰਾੜ ਸਾਹਿਬ ਸੁਣਨਗੇ।
ਬਰਾੜ ਸਾਹਿਬ।
ਉਸ ਮਰਦ ਅਗੰਮੜੇ ਮਰਦ ਜਿਹਾ ਦੁਨੀਆ ਤੇ ਅੱਜ ਤੱਕ ਹੋਇਆ ਹੀ ਨਹੀਂ।
ਵਾਹ, ਵਾਹ, ਵਾਹ।
ਉਸ ਮਰਦ ਅਗੰਮੜੇ ਮਰਦ ਜਿਹਾ ਦੁਨੀਆ ਤੇ ਅੱਜ ਤੱਕ ਹੋਇਆ ਹੀ ਨਹੀਂ।
ਵਾਹ।
ਲੋਕੀ ਧੀ ਤੋਰ ਕੇ ਰੋਂਦੇ ਆ, ਉਹ ਪੁੱਤ ਤੋਰ ਕੇ ਰੋਇਆ ਹੀ ਨਹੀਂ।
ਵਾਹ।
ਵਾਹ ਜੀ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।